ਪਹਿਲਾਂ ਕੀ ਸੀ, ਹੁਣ ਕੀ ਆ, ਦੱਸਿਓ ਮਾੜਾ ਜਿਹਾ ਭਾਜੀ।
ਮੇਰੀ ਪਹਿਲਾਂ ਕੰਡੀਸ਼ਨ ਇਸ ਤਰ੍ਹਾਂ ਸੀ ਕਿ ਮੇਰੇ ਕੋਲ ਨਹਾਤਾ ਵੀ ਨਹੀਂ ਸੀ ਜਾਂਦਾ। ਇੰਨੀ ਮੁਸ਼ਕਲ ਸੀਗੀ। ਤਾਂ ਹੁਣ ਤੁਹਾਡੀ ਕਿਰਪਾ ਸਦਕਾ ਗਿਣ ਲਓ, ਗੁਰੂ ਰਾਮਦਾਸ ਦੀ ਕਿਰਪਾ ਸਦਕਾ ਗਿਣ ਲਓ ਵੀ ਹੁਣ ਮੈਂ ਇੱਥੋਂ ਲੈ ਕੇ ਤੁਹਾਡੇ ਚੌਂਕ ਤੱਕ ਆਰਾਮ ਨਾਲ ਤੁਰ ਕੇ ਦੋ ਚੱਕਰ ਵੀ ਲਾ ਸਕਦਾ, ਤਿੰਨ ਵੀ ਲਾ ਸਕਦਾ।
ਤੇ ਡਾਕਟਰਾਂ ਨੇ ਕੀ ਕਿਹਾ ਸੀਗਾ ਤੁਹਾਨੂੰ?
ਡਾਕਟਰਾਂ ਨੇ ਮੈਨੂੰ ਕਿਹਾ ਸੀਗਾ ਵੀ ਜਿਸ ਟਾਈਮ ਐਂਜੀਓਗ੍ਰਾਫੀ ਕੀਤੀ, ਉਹ ਕਹਿੰਦੇ ਵੀ ਤੁਹਾਨੂੰ ਲੇਟੇ ਰਹੋ, ਤੁਹਾਡੇ ਇੱਥੇ ਸਟੰਟ ਪਾਉਣਾ ਪੈਣਾ।
ਹਾਰਟ ਦੇ ਮਰੀਜ਼ ਨੂੰ ਆਕਾਸ਼ ਜੀ ਹੁੰਦਾ ਕੀ ਆ, ਜਾਂ ਸਾਹ ਚੜ੍ਹਦਾ, ਪੌੜੀ ਚੜ੍ਹਦੇ ਦਿੱਕਤ ਆਉਂਦੀ ਆ, ਜਾਂ ਜਿਹਨਾਂ ਨੂੰ ਹੱਦ ਤੋਂ ਵੱਧ ਰੋਗ ਹੋ ਜਾਂਦਾ ਉਹਨਾਂ ਨੂੰ ਨਹਾਉਂਦੇ ਵੀ ਦਿੱਕਤ ਆਉਂਦੀ ਆ।
ਮੈਂ ਤੁਹਾਡੀ ਵੀਡੀਓ ਵੀ ਦੇਖੀਆਂ ਸੀਗੀਆਂ, ਕਾਫੀ ਪੇਸ਼ੈਂਟਾਂ ਨੂੰ ਮਿਲਿਆ ਸੀਗਾ, ਯਾਨੀ ਕਿ ਮੈਂ ਪੇਸ਼ੈਂਟਾਂ 'ਤੇ ਪੂਰੀ ਸਰਚ ਕਰਕੇ ਤੇ ਫਿਰ ਮੈਂ ਆਇਆ ਤੇ ਫਿਰ ਮੈਨੂੰ ਬਹੁਤ ਵਧੀਆ ਰਿਜ਼ਲਟ ਲੱਗਾ।
ਅੱਛਾ ਬਾਬਾ ਸਾਹਿਬ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਵੀ ਬੇਸਿਕਲੀ ਤੁਸੀਂ ਹਾਰਟ ਦਾ ਹੀ ਇਲਾਜ ਕਰਦੇ ਹੋ ਜਾਂ ਕਿ ਸਰੀਰ ਦੇ ਕਿਸੇ ਵੀ ਚੀਜ਼ ਦਾ?
ਪੂਰੇ ਗੂਗਲ ਤੇ ਤੁਸੀਂ ਸਰਚ ਕਰੋ ਆਕਾਸ਼ ਜੀ, ਪੂਰੇ ਵਰਲਡ ਦੇ ਵਿੱਚ ਹੈ ਨਾ, ਇਹ ਵਰਲਡ ਆਫ ਹਿਸਟਰੀ ਰਿਕਾਰਡ ਆ। ਇਹਨੂੰ ਆਪਾਂ ਪਰਮਾਤਮਾ ਦੀ ਕਿਰਪਾ ਕਹਿ ਸਕਦੇ ਆ, ਪਰਮਾਤਮਾ ਦਾ ਆਸ਼ੀਰਵਾਦ ਕਹਿ ਸਕਦੇ ਆ। ਆਪਣੇ ਪੇਜ ਤੇ ਹਜ਼ਾਰਾਂ ਦੀ ਗਿਣਤੀ 'ਚ ਮਰੀਜ਼ ਠੀਕ ਹੋਇਆ ਬੋਲਦਾ। ਇੱਥੇ ਤੁਸੀਂ ਕਿਸੇ ਵੀ ਮਰੀਜ਼ ਨੂੰ ਪੁੱਛੇਂਗੇ ਨਾ, ਜਿਹੜਾ ਮਹੀਨਾ ਡੇਢ ਮਹੀਨਾ ਦਵਾਈ ਖਾ ਗਿਆ, ਉਹ ਕਹੂਗਾ ਵੀ ਮੈਨੂੰ ਫਰਕ ਆ ਗਿਆ।
ਬਿਲਕੁਲ ਬਿਲਕੁਲ ਕਹਿ ਰਹੇ ਸਰ। ਬਹੁਤ ਵੱਡੀ ਗੱਲ ਕਹਿ ਰਹੇ ਡਾਕਟਰ ਸਾਹਿਬ।
ਫਿਰ ਆਪਾਂ ਦਰਵਾਜ਼ੇ ਭੰਨ ਕਰਕੇ ਕੱਢਦੇ ਆ ਨਾ, ਕੋਈ ਵੀ ਬੰਦਾ, ਉਹਨੂੰ ਆਪਣੇ ਕੋਲੇ ਕੋਈ ਬੰਦਾ ਖੜਾ ਲੈਣਾ ਚਾਹੀਦਾ। ਇਸ ਲਈ ਦਰਵਾਜ਼ਾ ਬੰਦ ਕਰਕੇ ਕਦੇ ਨਾ ਨਹਾਇਆ ਕਰੋ, ਬੀਪੀ ਦੇ ਮਰੀਜ਼ ਵੀ ਪਲੱਸ ਹਾਰਟ ਦੇ ਮਰੀਜ਼ ਵੀ। ਕੀ ਹਾਲ ਸੀ ਪਹਿਲਾਂ ਨਾਲੋਂ, ਹੁਣ ਕੀ ਆ ਗਿਆ?
ਪਹਿਲਾਂ ਉਹਨਾਂ ਦੇ ਦੋ ਸਟੰਟ ਪੈ ਚੁੱਕੇ ਸੀ, ਤੀਜੇ ਦੀਆਂ ਤਿਆਰੀਆਂ ਹੋ ਰਹੀਆਂ ਸੀ। 22 ਦੇ ਵਿੱਚ ਦੋ ਪਏ ਸੀ, ਤੀਜਾ ਜਿਹੜਾ ਡਾਕਟਰਾਂ ਨਾਲ ਸਲਾਹ ਕੀਤੀ, ਉਹਨਾਂ ਨੇ ਵੀ ਤੀਜਾ ਵੀ ਸਟੰਟ ਪਾਓ ਤੁਸੀਂ।
ਅੱਛਾ। ਦੋ ਸਟੰਟ ਪੈ ਗਏ ਸੀ, ਤੀਜੇ ਦੀ ਤਿਆਰੀ ਸੀ। ਇੱਕ ਆਕਾਸ਼ ਜੀ ਹੋਰ ਆਪਣੇ ਕੋਲੇ ਮਰੀਜ਼ ਨੇ, ਤੁਸੀਂ ਪਿਛਲੀ ਵੀਡੀਓ ਚੈੱਕ ਕਰਿਓ, ਬਾਊ ਜੀ ਪੂਨੇ ਤੋਂ ਆਉਂਦੇ, ਪੰਚਕੂਲਾ ਤੋਂ ਆਉਂਦੇ, ਉਹਨਾਂ ਦੇ 14 ਸਟੰਟ ਪੈ ਗਏ ਤੇ ਡਾਕਟਰ ਕਹਿੰਦੇ ਭਾਈ ਹੁਣ ਤੇਰਾ ਕੋਈ ਹੱਲ ਨਹੀਂ ਹੈਗਾ, ਤੂੰ ਵਸੀਅਤ ਕਰਾ ਲੈ। ਵੀਡੀਓ ਬਣੀਆਂ ਹੋਈਆਂ ਨੇ ਉਹਨਾਂ ਦੀਆਂ ਜੀ, ਚੈੱਕ ਕਰ ਲਿਓ। 14 ਸਟੰਟ ਤੋਂ ਬਾਅਦ ਨਾ ਸਰਜਰੀ ਹੋ ਸਕਦੀ ਆ, ਨਾ ਸਟੰਟ ਪੈ ਸਕਦੇ ਆ, ਕਿਉਂਕਿ ਜਗ੍ਹਾ ਹੀ ਨਹੀਂ ਬਚੀ। ਹਰ ਬੂਟੇ ਦਾ, ਹਰ ਫਰੂਟ ਦਾ, ਹਰ ਸਬਜ਼ੀ ਦਾ ਸਾਡੇ ਜੀਵਨ ਦੇ ਵਿੱਚ ਕੋਈ ਨਾ ਕੋਈ ਸੰਬੰਧ ਹੈ, ਕੁਝ ਜਾਨਵਰਾਂ ਨਾਲ ਆ, ਕੁਝ ਆਪਣੇ ਨਾਲ ਆ। ਪਰ ਆਪਾਂ ਉਹਨੂੰ ਜਿਹੜੀ ਸਵਾਦ ਚੀਜ਼ ਆ ਉਹਨੂੰ ਖਾ ਰਹੇ ਆ, ਜਿਹੜੀ ਚੀਜ਼ ਕੌੜੀ ਆ ਜਾਂ ਸਵਾਦ ਨਹੀਂ ਲੱਗਦੀ, ਉਹ ਬੰਦਾ ਇਨਸਾਨ ਆਪਾਂ ਵਰਤਣੀਆਂ ਹਟ ਗਏ।
ਬਹੁਤ ਸਾਰੇ ਪੇਸ਼ੈਂਟ ਬਹੁਤ ਦੂਰੋਂ ਦੂਰੋਂ ਇਹਨਾਂ ਦੀ ਜਿਹੜੀਆਂ ਦਵਾਈਆਂ ਜਿਹੜਾ ਸੌਰੀ ਜਿਹੜੀ ਆਯੁਰਵੇਦਾ ਦੇ ਨਾਲ ਤੁਸੀਂ ਦੇਖ ਹੀ ਸਕਦੇ ਹੋ, ਬਾਬਾ ਸਾਹਿਬ ਖੁਦ ਤਿਆਰ ਕਰ ਰਹੇ ਨੇ, ਕੋਈ ਬੰਦਾ ਔਰ ਨਹੀਂ ਹੈ। ਪਰ ਹਾਂ, ਪਰ ਜਿਹੜੀ ਵੱਡੀ ਤੋਂ ਵੱਡੀ ਬਿਮਾਰੀ ਹੈ, ਇੱਥੇ ਕਾੜਾ ਪੀ ਕੇ ਲੋਕ ਆਪਣੀ ਬਿਮਾਰੀਆਂ ਦਾ ਨਿਜਾਤ ਇੱਥੋਂ ਪਾ ਸਕਦੇ ਆ ਤੇ ਬਿਮਾਰੀਆਂ ਤੋਂ ਸਵਸਥ ਹੋ ਸਕਦੇ।
ਪਹਿਲਾਂ ਮੇਰੇ ਸਟੰਟ ਪਏ ਸੀ, ਦਰਦ ਨਹੀਂ ਹਟਦਾ ਸੀ, ਸਾਹ ਚੜ੍ਹਦਾ।
ਸਟੰਟ ਪਾਏ ਤੇ ਵੀ ਦਰਦ ਨਹੀਂ ਸੀ ਹਟਦਾ, ਸਾਹ ਵੀ ਚੜ੍ਹਦਾ ਸੀਗਾ।
ਦੋ ਸਟੰਟ ਪਾਏ ਵੇ ਆ। ਮੈਂ ਦੂਜੇ ਮਹੀਨੇ 20ਵਾਂ ਕਾੜਾ ਹੋ ਗਿਆ। 45% ਹਾਰਟ ਕੰਮ ਕਰਦਾ ਜੀ, ਮੈਂ ਟੈਸਟ ਕਰਾ ਕੇ ਲਿਆਇਆ, ਹੁਣ ਮੈਂ 54% ਹਾਰਟ ਕੰਮ ਕਰਦਾ।
ਤੇ ਹੁਣ ਕੰਮ ਕਰ ਲਿਆ ਜਾਂਦਾ।
ਹਾਂ, ਪੂਰਾ ਕੰਮ ਕਰਦਾ ਜਮਾਂ ਸਹੀ, ਖੇਤੀ ਦਾ ਕੰਮ ਕਰਦਾ ਮੈਂ, ਕਹੀ ਕੂਈ ਦਾ ਵਧੀਆ ਕੰਮ ਕਰਦਾ।
ਹੁਣ ਇਹ ਜਿੰਨੇ ਮਰੀਜ਼ ਇੱਥੇ ਫਿਰਦੇ ਆ, ਇਹਦਾ ਕਾਰਨ ਹੀ ਇਹੀ ਬਣਿਆ ਕਿ ਬਾਪੂ ਨੂੰ ਦੁੱਧ ਦੇ ਦੇ, ਬਾਪੂ ਨੂੰ ਦਹੀਂ ਦੇ ਦੇ, ਬਾਪੂ ਨੂੰ ਦੇਸੀ ਘਿਓ ਦੇ ਦੇ, ਬਾਪੂ ਨੂੰ ਮੱਖਣ ਦੇ ਦੇ। ਅੱਜ ਕੱਲ੍ਹ ਕੀ ਹੋ ਰਿਹਾ ਵੀ ਖੇਤਾਂ ਦੇ ਵਿੱਚ ਕੰਮ ਘਟ ਗਿਆ। ਜਿਹੜੇ